ਰੰਜ਼ੀ ਇੰਨੇ ਜਿੰਨੇ ਨਾ ਉਪਰਾਏ ਇਹਨਾਂ ਅੱਗ ਹੈ ਜੀ ਉਹ ਨਾਮਲਾ ਖੇਤਾਂ 'ਚ ਅੱਗ ਲੱਗੀ ਆ ਜੀ ਇੱਕ ਖੇਤਾਂ 'ਚ ਲੱਗੀ ਲੱਗੀ ਅੱਗ ਫੈਲ ਗਈ ਫੈਲ ਕੇ ਮੇਰੇ ਪਸ਼ੂਆਂ 'ਚ ਵੱਢ ਗਈ ਉਸ ਤੋਂ ਬਾਅਦ ਫਿਰ ਮੇਰੇ ਪਸ਼ੂਆਂ 'ਚ ਕਾਸੀ ਲੱਗੀ ਤੇ ਦੋ ਪਸ਼ੂ ਮੇਰੇ ਮਰ ਗਏ ਤੇ ਬਾਕੀ ਸਾਰੇ ਮਤਲਬ ਸਸ਼ਮੇਸ਼ ਹਿੱਸੇ ਦੇ ਤੇ ਮੈਂ ਸਿਰਵੈਵਲੇ ਮੰਨ ਕਰਦਾ ਵੀ ਮੇਰੇ ਪਸ਼ੂਆਂ ਦਾ ਨਹੀਂ ਜੀ ਨਾ ਜੀ ਚੱਪਾ ਹੋਣੀ किानवर जानवर मर्गी एक बड़ा छेला मर्गी जख्मी कि जख्मी सत जख्मी कार्य करते हैं करते हैं जो किसी ने अग लाइया तो होगी ਕਤੀ ਜੋ ਸੰਦਾ ਨੁਕਸਾਨ ਹੋਇਆ ਉਹ ਸਾਨੂੰ ਹੋਵੇ ਕੀ ਕੁਛ ਸੜਿਆ ਹੋ 20 ਲਗਾ ਘਰ ਦਾ ਸੋਹਦਾ ਸਨਾਂ ਤੋਂ ਸਾਡਾ ਹੀ ਮਕਾਨ ਪਾਰੇ ਤੇ ਸੀ ਉਹ ਸਮਾਰਕ ਹੋਇਆ ਤਾਂ ਚੀਜ਼ ਜੜ ਗਈ ਲਮਾਰੀ ਜੜ ਗਈ ਇੱਕ ਪਰਪਲ ਸੜ ਗਈ ਥੋੜੀ ਜੜ ਗਈ ਸਾਡੇ ਬੜ ਮੈਦਪੁਰ ਦੇ ਵਿੱਚ ਜੀ ਸਾਡੇ ਇੱਕ ਮਜ਼ਦੂਰ ਪਰਿਵਾਰ ਪਰ ਕਰਮ ਸਿੰਘ ਜੀ ਉਹਨਾਂ ਦੇ ਬੰਦਰਾਂ ਵਾਲੇ ਤਵੇਲੇ ਦੇ ਵਿੱਚ ਨਾਲ ਲੱਗਦੇ ਖੇਤਾਂ ਦੇ ਵਿੱਚੋਂ ਜੋ ਅੱਗ ਸੀ ਖਰਚਾਂ ਤਾਂ ਤੋ ਬਾਗ ਦੇ ਨਾਲ ਦੇ ਡੰਗਰ ਵਾਲੇ ਘਰ ਚ ਵੜ ਗਏ ਅਤੇ ਅੱਗੇ ਨਹੀਂ ਭਿਆਨ ਕਿਸੇ ਕਿੰਨੀ ਵੱਧ ਚੁਪੀ ਸੀ ਕਿ ਬਦੇ ਵਿੱਚੋਂ ਦੋ ਚੋਰ ਚ ਡੰਗਰ ਜਗੇ ਖੋਲਣ ਦੇ ਵਿੱਚ ਅਸੀਂ ਸਫਲ ਰਹੇ ਜਿਹੜੇ ਕਿ ਬੁਰੀ ਤਰ੍ਹਾਂ ਝੁਲਸੇ ਗਏ ਔਰ ਇੱਕ ਦਾ ਸੋਣੇ ਵਾਲੀ ਉਹ ਮਰ ਚੁੱਕੀ ਅਸੀਂ ਮੌਕੇ ਤੇ ਇੱਕ ਛੇਲਾ ਉਹਦੀ ਵੀ ਉੱਥੇ ਮਾਰ ਹੋ ਚੁੱਕੀ ਤੁਹਾਨੂੰ ਦੇਖ ਕੇ ਆਪਾਂ ਬਾਕੀ ਪੱਤਰੀਆਂ ਜਿਹੜੀਆਂ ਉਹ ਪੂਰੀ ਤੇ ਉਹ ਵੀ ਝੁੱਸੀਆਂ ਗਈਆਂ ਤੇ ਕੀਮਤੀ ਮੱਝਾਂ ਜਿਹੜੀਆਂ ਤੁਸੀਂ ਦੇਖੀਆਂ ਨੇ ਪਰ ਮੱਝਾਂ ਦੇ ਬੱਚੇ ਕੱਟੀਆਂ ਨੇ ਜਿਹੜੀਆਂ ਫਲੀਆਂ ਹੋਈਆਂ ਸੰਨ ਪਰ ਚੰਗੇ ਬੁੱਲ ਦੇ ਡੰਗਰ ਖੰਨ ਇਹ ਜਿਨ੍ਹਾਂ ਤੋਂ ਗਰੀਬ ਲੋਕਾਂ ਨੂੰ ਬੜੀ ਆਸ ਹੁੰਦੀ ਆ ਜਿਹਦੇ ਨਾਲ ਉਹ ਆਪਣੇ ਪਰਿਵਾਰ ਦੇ ਨਾਂ ਦੇ ਨਾਲ ਵਿਆਹ ਕਰਦੇ ਆ ਅਤੇ ਕੋਈ ਆਪਣਾ ਮਕਾਨ ਬਣਾਉਂਦੇ ਆ ਕਿਉਂਕਿ ਸਾਡੇ ਕੋਲ ਜਰੀਆ ਗਰੀਬ ਲੋਕਾਂ ਕੋਲ ਹੋਰ ਹੁੰਦਾ ਨਹੀਂ ਹੈ ਮਜ਼ਦੂਰੀ ਨਾਲ ਤਾਂ ਆਪਣਾ ਘਰੇ ਚੱਲਦਾ ਇਹ ਸਾਡਾ ਜਿਹੜਾ ਹੋਰ ਕਾਰੋਬਾਰ ਆ ਉਹ ਸਾਰਾ ਕੋਈ ਸਾਡਾ ਡੰਗਰ ਤੋਂ ਨਰਪੁਰ ਕਰਦਾ ਸੋ ਇਹ ਸ ਮਜ਼ਦੂਰ ਪਰਿਵਾਰ ਦੇ ਨਾਲ ਬੜਾ ਗਰੀਬ ਪਰਿਵਾਰ ਆ ਇਹਨਾਂ ਦਾ ਪਰਾ ਮਕਾਨ ਬੁਹਾਰਿਆ ਸੀ ਨਾਲ ਉਹਨਾਂ ਦਾ ਜਿਹੜਾ ਘਰੂਲੀ ਸਾਮਾਨ ਸੀ ਉਹ ਵੀ ਇਸ ਤਵੇਲੇ ਨਾਲ ਪਿਆ ਸੀ ਜਿਵੇਂ ਪੇਟੀ ਆ ਬੈੱਡ ਆ ਅਲਮਾਰੀ ਆ ਉਹਦੇ ਵੀ ਸੜ ਚੁੱਕੀਆਂ ਨੇ ਕੱਪੜੇ ਸੜ ਗਏ ਉਹਨਾਂ ਦੇ ਚੋੜੀ ਸੜ ਗਏ ਨੇ ਵੀ ਔਰ ਜਿਹੜਾ ਤਵੇਲੇ ਦੇ ਨਾਲ ਲੱਗਾ ਸਾਰਾ ਸਾਮਾਨ ਉਹ ਤਹਿਸ਼ਨਾਸ਼ ਹੋ ਗਿਆ ਅਤੇ ਜਿਹੜੇ ਡੰਗਰ ਆ ਜੋਖੀਨੀ ਹਾਲਤ ਦੇ ਵਿੱਚ ਪਏ ਨੇ ਉਹਨਾਂ ਦੀ ਹਾਲਤ ਬੜੀ ਤਰਸਜੋਊਗਾ ਮੇਰੀ ਡਾਕਟਰ ਸਾਹਿਬ ਨਾਲ ਗੱਲ ਹੋਈ ਸੀ ਡਾਕਟਰ ਨੇ ਕਿ ਮੇਰੇ ਪਹੁੰਚੀ ਹੋਰੋਂ ਕਹਿੰਦੇ ਖੰਨ ਵੀ ਸਾਨੂੰ ਦਵਾਈਆਂ ਜੋ ਸਰਕਾਰ ਮੁਹੱਈਆ ਕਰਾਵੇ ਜੋ ਸਾਡੇ ਕੋਲ ਹੈੀਆਂ ਸੀ ਦੇ ਦਾਂਗੇ ਕਿ ਕੀ ਸਰਕਾਰ ਨੂੰ ਲਿਖ ਕੇ ਦੋ ਔਰ ਅਸੀਂ ਪਰਿਵਾਰ ਵੱਲੋਂ ਅਤੇ ਪਿੰਡ ਵਸੀਆਂ ਵੱਲੋਂ ਇਹ ਸਰਕਾਰ ਸਰਕਾਰ ਤੋਂ ਮੰਗ ਕਰਦੇ ਆਂ ਕਿ ਪਰਿਵਾਰ ਦਾ ਜੋ ਤਕਰੀਬਨ 8 ਤੋਂ 10 ਲੱਖ ਰੁਪਏ ਦਾ ਲਗਭਗ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਪਰਿਵਾਰ ਨੂੰ ਇਨਸਾਫ ਹੋਵੇਗਾ। ਮੈਂ ਨਾਮ ਡਾਕਟਰ ਗੁਪ ਸਿੰਘ ਜੀ ਮੈਂ ਬਤੌਰ ਵਾਟਨੀ ਅਫਸਰ ਸਿਵਲ ਪੱਸ਼ੂ ਹਸਪਤਾਲ ਬੋਰਾ ਵਿਖੇ ਤਨਖਾਤ ਹਾਂ। ਅ ਮੈਨੂੰ ਪੀ ਸੈਡਿਕ 11 ਵਜੇ ਫੋਨ ਆਇਆ ਕਿ ਪੰਡਤ ਨੇ ਪੂਰਾ ਜਿਹੜਾ ਕਿ ਮਰੀਜ਼ ਅਧਿਕਾਰ ਖੇਤਰ ਦੇ ਅੰਦਰ ਹੁੰਦਾ ਉੱਥੇ ਅੱਗ ਲੱਗ ਗਈ ਹੈ ਤੇ ਕੁਝ ਪਸ਼ੂ ਜਿਹੜੇ ਉਹਦੀ ਅੱਗ ਦੀ ਲਪੇਟ ਵਿੱਚ ਆ ਗਏ ਨੇ। ਮੈਂ मौके ਤੇ ਜਾ ਕੇ ਵੇਖਿਆ। ਅਗਬਿਲ ਪੇੜੀ ਤੇ ਆਲ ਕਰਕੇ ਇੱਕ ਗੱਭਣ ਗਾਂ ਸੌਣ ਵਾਲੀ ਸੀ ਜਿਸ ਦੀ ਲੋਕੇ ਦੇ ਮੌਤ ਹੋ ਗਈ ਤੇ ਇੱਕ ਬੱਕਰੀ ਜਿਸ ਦੀ ਲੋਕੇ ਦੇ ਮੌਤ ਹੋ ਗਈ ਤੇ ਚਾਰ ਪਸ਼ੂ ਮੇਰੇ ਨੇ ਉਹ ਜਕਮੇ ਹੋ ਗਏ ਜਿਨ੍ਹਾਂ ਵਿੱਚ ਤਿੰਨ ਮੱਝਾਂ ਤੇ ਇੱਕ ਗਾਂ ਸੀ ਅਤੇ ਤਿੰਨ ਬੱਕਰੀਆਂ ਜੋ ਕਿ ਜਕੂ ਹੋ ਗਈਆਂ ਤੇ ਇਹ ਲੱਗਣ ਦਾ ਕਾਰਨ ਪਤਾ ਲੱਗਿਆ ਮੁਰਗੀ ਦੇ ਪਾਸ ਤੋਂ ਨਹੀਂ ਕਿ ਆਹ ਕੀ ਕਾਰਨ ਹੋਵੇ ਦੇਖੋ ਜਦੋਂ ਮੈਂ ਪਹੁੰਚਿਆ ਉਦੋਂ ਤੇ ਮਾਂ ਇਸ ਪਾਸੇ ਆ ਰਹੀ ਮਾਂ ਤਾਂ ਆਪਣੇ ਡਾਕਟਰ ਸਾਹਿਬ ਤਾਂ ਲਈ ਮੁਰਲੀ ਉਹ ਲੋੜਾ ਸਾਹ ਤਾਂ ਅਸੀਂ ਨਗਰਾਂ ਦੇ ਪਿੱਛੇ ਉਹਨਾਂ ਨੂੰ ਦੇਖਣ ਲੱਗ ਪਿਆ ਬਾਕੀ ਅੱਗੇ ਲਿਭੋਗੇ ਘਰਾਂ ਨਾਲ ਬਾਰੇ ਨੂੰ ਕੋਈ ਜਾਣਤੀ ਨਹੀਂ ਤੇ ਉਹਦੀ ਹੁਣ ਕੀ ਹਾਲਤ ਹੈ ਜਿਹੜੇ ਪਸ਼ੂ ਦੇਖੋ ਜਿਹੜੇ ਜੇ ਤਾਂ ਬੱਕਰੀਆਂ ਸੀ ਜਿਹੜੀਆਂ ਉਹਨਾਂ ਨੂੰ ਤਾਂ ਮੁਰਲੀ ਸਾਤਾ ਦਿੱਤੀ ਗਈ ਉਹ ਤਾਂ ਕਾਫੀ ਠੀਕ ਨਾਲ ਮਤਲਬ ਆਊਟ ਆਫ ਡੇਂਜਰ ਨੇ ਤੇ ਜਿਹੜੀਆਂ ਝੋਤੀ ਤੇ ਮੱਝ ਤੇ ਇੱਕ ਕੱਟੀ ਹੈ ਉਸ ਦੀ ਹਾਲਤ ਜਿਹੜੀ ਹੈ ਉਹ ਸਥਿਰ ਹੈ ਵਾਹ ਜਿਹੜੀ ਇੱਕ ਗਾਂ ਹੈ ਉਹ ਗੱਬਣ ਹੈ ਉਸ ਦੀ ਹਾਲੇ ਥੋੜੀ ਚਿੰਤਾਜਨਕਾ ਉਸ ਨੂੰ ਅੰਡਰ ਅਬਜ਼ਰਵੇਸ਼ਨ ਸਰ ਇਹ ਅੱਗ ਲੱਗੀ ਹੈ ਜਿਹੜਾ ਕਲਕ ਦਾ ਨਾੜ ਹੁੰਦਾ ਉਹ ਦੇ ਨਾਲ ਇਥੇ ਨਾਟਵਰ ਵਾਸੀ ਦੇ ਨੂੰ ਨੁਕਸਾਨ ਹੋਇਆ ਤੇ ਪਤਾ ਕਰ ਰਹੇ ਹਾਂ ਕਿ ਇਹ ਨਾਲ ਅੱਗ ਕੁਦਰਤੀ ਲੱਗੀ ਜਾਂ ਕਿਸ ਨੇ ਲਾਈ